ਚੱਲ ਬਹਿ ਵਿੱਚ। ਜਦੋਂ ਪਏ ਨਾ ਪੜੇ ਚਾਰ, ਜਿਹੜਾ ਨਹੀਂ ਕੀਤਾ ਉਹ ਵੀ ਕਬੂਲ ਕਰਨਾ ਤੁਸੀਂ।
ਜਨਾਬ, ਅਸੀਂ ਕੀਤਾ ਹੀ ਕੱਖ।
ਉਹ ਵਿੱਚ ਬਾਤ ਦੱਸ ਦਿੰਦੇ ਤੂੰ।
ਮੈਂ ਤਾਂ ਨਾ ਜਨਾਬ ਛੱਡ ਜਾਓ ਇਹਨੂੰ, ਮੈਂ ਲੈ ਆਉਂਗਾ ਨਾਲ ਆਪੇ ਹੀ।
ਸਾਡਾ ਭਾਊ ਨੌਕਰੀ ਦਾ ਸਵਾਲ ਆ, ਅਸੀਂ ਵੀ ਜਵਾਬ ਦੇਣਾ ਵਾ। ਲੱਖ ਲੱਖ ਰੁਪਏ ਤਨਖਾਹ ਦਿੰਦੀ ਸਰਕਾਰ, ਐਵੇਂ ਨਹੀਂ ਦਿੰਦੀ। ਸਵੇਰੇ ਥਾਣੇ ਆ ਜੀ, ਸਾਰੀ ਗੱਲ ਹੋ ਜੂਗੀ।
ਸਨੀ, ਕੋਈ ਗੱਲ ਨਹੀਂ, ਮੈਂ ਆਉਣਾ ਤੇਰੇ ਮਗਰ। ਹੈ ਬੰਦੇ ਦੋ ਲੈ ਕੇ ਤੇ ਆਉਣਾ ਫਿਰ।
ਚੱਲ ਵੀ ਚੱਲ, ਚੱਲ ਰਾਮ ਪ੍ਰਕਾਸ਼।
ਮੰਮੀ, ਹੁਣ ਉਹਨੂੰ ਲੈ ਕੇ ਕਿੱਥੇ ਗਏ ਆ? ਕੀ ਕੀਤਾ ਉਹਨੇ ਹੁਣ?
ਨੀ ਪਾਪੜਾ, ਮੇਰੀ ਜਾਨ ਛੱਡ ਦੇ, ਤੇਰਾ ਬੇੜਾ ਬਹਿ ਗਿਆ ਈ ਉਹਦਾ। ਜਿਹੜੀ ਡੋਲਾ ਨਵਾਂ ਲਿਆਂਦਾ ਦੀ ਮਾਂ ਨੇ ਪਰਚਾ ਕਰਾਤਾ ਸੀ ਸਾਰੇ
ਨਹੀਂ, ਉਹਨੇ ਸਾਡੇ ਤੇ ਪਰਚਾ ਕਿਉਂ ਕਰਾਇਆ ਵਾ? ਅਸੀਂ ਇਹਦਾ ਕੀ ਵਿਗਾੜਿਆ ਵਾ?
ਖੱਤੀ ਆਂਦੀ ਕੁੱਟ ਮਾਰ ਕੇ ਕੱਢਿਆ ਸੀ, ਮੈਨੂੰ ਹੱਥ ਵੀ ਨਹੀਂ ਲਾਇਆ। ਮੈਂ ਤਾਂ ਇੰਨੀ ਚਿੰਦੀ ਲਾਡਰੀ ਰੱਖੀ।
ਮੈਂ ਬੜੀ ਸਪੋਰਟ ਕਰਦੀ ਹਾਂ ਉਹਦੀ। ਸਾਨੂੰ ਮੈਨੂੰ ਮਾੜਾ ਕਹਿੰਦੀ ਨਹੀਂ ਵੀ ਉਹ ਮਾੜੀ ਆ।
ਨਹੀਂ, ਮੈਨੂੰ ਪਤਾ ਹੀ, ਮੇਰਾ ਜੀ ਕਰਦਾ ਤੇਰੇ ਚਪੇੜਾ ਮਾਰਾਂ ਵੇਖ ਕੇ ਮੂੰਹ ਤੇ।
ਮੇਰੇ ਮਾਰ ਲਾ ਹੁਣ, ਮੈਂ ਬੰਦਾ ਫੜਾ ਤਾਂ ਮੈਨੂੰ ਮਾਰ ਦੇ।
ਆਹੋ।
ਉਹਨੂੰ ਨਾ ਕੁਛ ਕਹੀਂ। ਕੀ ਕਰਕੇ ਗਈ ਆ ਉਹ ਇੱਥੇ?
ਨਹੀਂ, ਮੇਰਾ ਪੁੱਤ ਵਾ, ਮੈਨੂੰ ਕਿਤੇ ਠੰਡਾ ਟੱਕਣ ਡਿਆ ਵਾ।
ਪੁੱਤ ਵਾ ਤੁਹਾਡਾ, ਤੈਨੂੰ ਸਮਝ ਆਈ ਉਹਨੇ ਕੀ ਕੀਤਾ ਵਾ?
ਚੁੱਪ ਕਰਕੇ ਬਹਿ ਜਾ, ਲੋਕਾਂ ਨੂੰ ਲੱਗੀਆਂ ਹੁਣ ਤਮਾਸ਼ਾ ਲਾ ਕੇ ਵਿਖਾ
ਤੇ ਲੋਕਾਂ ਨੂੰ ਤਾਂ ਪਤਾ ਲੱਗਣਾ ਹੀ ਆ ਹੁਣ, ਜਦੋਂ ਉਹ ਚਲ ਗਿਆ ਵਾ, ਲੈ ਗਏ ਆ ਉਹਨੂੰ ਚੁੱਕ ਕੇ।
ਹਾਏ ਰੱਬਾ, ਜਾ ਅੰਦਰ ਚੱਲ ਜਾ, ਗਲੋਂ ਲੱਥ ਜਾ ਮੇਰੇ, ਤੂੰ ਨਾ ਮੇਰੇ ਗਲੋਂ ਲੱਥੀ।
ਨਹੀਂ ਤੇ ਇਹਦਾ ਕੀ ਕਸੂਰ ਸੀ ਵਿਚਾਰੇ ਜਿਹਨੂੰ ਚੁੱਕ ਕੇ ਲੈ ਗਏ ਆ? ਇਹਨੇ ਕੀ ਕੀਤਾ ਉਹਦੇ ਨਾਲ?
ਜੇ ਇਹਦਾ ਨਹੀਂ ਕਸੂਰ ਤਾਂ ਸਾਡਾ ਕਸੂਰ ਸੀ, ਸਾਰਿਆਂ ਨੂੰ ਉਹਨਾਂ ਰੱਖਿਆ ਪਰਚੇ ਦੇ ਵਿੱਚ।
ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਉਹਨੇ ਕੀ ਕੀਤਾ ਇਹ ਕੋਹ, ਤੇ ਮੈਂ ਕਹਿਣਾ ਵੀ ਇਹਨਾਂ ਨੂੰ ਚੁੱਕ ਕੇ ਖੜੋ, ਉਹਨੂੰ ਕੋ ਖੰਡੇ ਜੇ। ਅੱਛਾ। ਇਹਨਾਂ ਨੇ ਲਾਡਰੀ ਰੱਖੀ ਸੀਗੀ।
ਤੂੰ ਚੁੱਪ ਕਰਕੇ ਬਹਿ ਜਾ ਮੇਰੀ ਮਾਂ, ਬਹਿ ਜਾ।
ਕਰਨਾ ਹੀ ਏਦਾਂ ਕੁਛ।
ਨਿਕਲਣਗੇ, ਤੈਨੂੰ ਸਗੋਂ ਚੜ ਮੱਚੀ ਆ।
ਚੜ ਮੱਚੀ ਆ, ਮੇਰਾ ਘਰ ਵਾਲਾ ਫੜਾਤਾ ਤੇ ਹਜੇ ਮੇਰੀ ਚੜ ਮੱਚੀ ਆ।
ਬੇੜਾ ਤਾਂ ਬਹਿ ਗਿਆ ਪਿੰਦਰ ਦੀ ਸੱਸ ਦਾ ਵੀ ਖੱਤੀ ਦਾ।
ਤੇ ਉਹਦਾ ਗਾਲਾਂ ਕੱਢ ਹਾਂ, ਮੇਰੇ ਅੱਗੇ ਤੋਂ ਹੱਥ ਜੋੜਦੀ ਆ।
ਮੈਂ ਤੈਨੂੰ ਗਾਲਾਂ ਕੱਢਦੀ ਐ, ਮਹਾਰਾਜ ਸੱਚੇ ਪਾਤਸ਼ਾਹ ਦੀ ਸੱਸ ਦਾ ਕੱਖ ਨਾ ਲੱਗੇ ਜਿੱਦਾਂ ਮੇਰੇ ਕਲੇਜੇ ਨੂੰ ਤੂੰ ਪਈ ਉਹਦੀ, ਇਹਦੇ ਨੂੰ ਵੀ ਏਦਾਂ ਹੀ ਪਵੇ।
ਨੀ ਜਾ ਮੇਰੇ ਘਰ ਵਾਲੇ ਨੂੰ ਜਾ ਕਢਾ ਕੇ ਲਿਆ ਉਹਨੂੰ, ਜਿੱਦਾਂ ਛੁਡਾਇਆ ਫੜਾਇਆ ਈ ਉਹਨੂੰ।
ਕਢਾ ਲਿਆਉਂਦੇ ਆ।
ਹੱਦ ਹੋ ਗਈ, ਨਾ ਕੋਈ ਕੀਤਾ, ਨਾ ਗੱਲ, ਨਾ ਬਾਤ, ਨਾ ਕਿਸੇ ਨੂੰ ਹੱਥ ਲਾਇਆ। ਵੇ ਓਏ, ਇੰਨਾ ਧੱਕਾ, ਮੈਨੂੰ ਸਮਝ ਨਹੀਂ ਲੱਗਣ ਡਈ ਵੀ ਇਹ ਬਣ ਕੀ ਡਿਆ ਵਾ। ਚੱਲ ਪਿੰਦਰ ਨੂੰ ਸੱਦਣਾ ਹੁਣ।
ਨਹੀਂ ਮੰਮੀ, ਉਹਨੇ ਤਾਂ ਰੋਟੀ ਵੀ ਨਹੀਂ ਖਾਧੀ, ਭੁੱਖੇ ਭਗਾਣੇ ਨੂੰ ਵਿਚਾਰੇ ਨੂੰ ਚੁੱਕ ਕੇ ਲੈ ਗਏ ਆ।
ਤੇ ਅਸੀਂ ਕਿਹੜੀ ਕਿਸੇ ਨੇ ਖਾਧੀ ਆ, ਕਿਸੇ ਨੇ ਵੀ ਨਹੀਂ ਖਾਧੀ।
ਉਹ ਤੁਸੀਂ ਹੁਣ ਕੀ ਰੌਲਾ ਪਾਇਆ ਵਾ? ਕਿਉਂ ਲੱਗੀਆਂ ਜੇ ਮਿੱਟੀ ਪੁੱਟਣ?
ਤੇ ਡੈਡੀ ਵੇਖ ਲਾ, ਉਦੋਂ ਕਿੱਦਾਂ ਉਹਨੂੰ ਲਾਡ ਰੱਖਦੀ ਤੇ ਮੈਨੂੰ ਕਿੰਨਾ ਮਾੜਾ ਕਹਿੰਦੀ ਤੇ ਹੁਣ ਮੇਰੇ ਘਰ ਵਾਲੇ ਚੁੱਕ ਕੇ ਖੜਿਆ
ਅੰਦਰ ਚੱਲ ਜਾ ਹੁਣ, ਮਿਹਣੇ ਨਾ ਮਾਰੋ ਇੱਕ ਦੂਜੇ ਨੂੰ। ਏਦਾਂ ਕਰ, ਜਾ ਕੇ ਪਿੰਦਰ ਨੂੰ ਫੋਨ ਕਰਦਾ ਵਾ, ਉਹਨੂੰ ਕਹ ਘਰ ਆ ਛੇਤੀ। ਹੋਗਾ ਰੌਲਾ ਪਾਇਆ ਇਹਨਾਂ ਨੇ ਕਿੱਡਾ।
ਤੇ ਡੈਡੀ ਵੇਖ ਲੈ, ਮੈਂ ਉਹਦਾ ਹੁਣ ਕੀ ਕਸੂਰ ਸੀਗਾ? ਹਰ ਵੇਲੇ ਮੰਮੀ ਉਹਨੂੰ ਪੁੱਛਣ ਦੀ
ਉਹ ਕਸੂਰ ਤੇ ਕਿਸੇ ਦਾ ਵੀ ਨਹੀਂਗਾ, ਬੇੜਾ ਤਾਂ ਉਹਨਾਂ ਦਾ ਗਰਕ ਗਿਆ ਵਾ ਜਿਨ੍ਹਾਂ ਨੇ ਆਹ ਕੰਮ ਕਰਤਾ ਵਾ। ਨਾ ਕੋਈ ਘਰ 'ਚ ਲੜਾਈ ਹੋਈ, ਨਾ ਕੋਈ ਝਗੜਾ, ਨਾ ਮਾੜੀ ਨਾ ਚੰਗੀ ਆ, ਤੇ ਚਿਰ ਚੇਤਾ ਹੀ ਨਹੀਂ।
ਤੇ ਫਿਰ ਉਹਨਾਂ ਨੇ ਕੀਤਾ ਕਿਉਂ ਏਦਾਂ, ਕੀ ਚਾਹੁੰਦੇ ਆ ਉਹ?
ਮੈਨੂੰ ਹੋਰ ਕੀ ਪਤਾ ਕਿਉਂ ਕੀਤਾ ਵਾ, ਹੁਣ ਕਰ ਲੈਨੇ ਆ ਪਤਾ ਜਿਹੜਾ ਸਿਆਪਾ ਪਿਆ ਗੱਲ।
ਚੜੇ ਉਹਨਾਂ ਦੇ ਕਰਕੇ।
ਚੱਲ ਜਾ ਅੰਦਰ ਜਾ ਤੂੰ ਵੀ।
ਕਰਨੀ ਮੈਂ ਵੀ ਆਪਣੇ ਪੇਕਿਆਂ ਨੂੰ ਫੋਨ ਦੱਸਦੀ ਉਹਨਾਂ ਨੂੰ।
ਪੇਕਿਆਂ ਨੂੰ ਫੋਨ ਨਾ ਕਰਦੀ ਹੁਣ, ਹੋਰ ਬਦਨਾਮੀ ਕਰਾਏਂਗੀ ਸਾਡੀ ਰਹਿੰਦੀ ਖੁੰਦੀ। ਫੋਨ ਕਰੋ ਉਹਨੂੰ ਦਾਦਾ ਪਿੰਦਰ ਨੂੰ ਘਰ ਆਵੇ ਤੇ ਮੈਂ ਉੱਥੇ ਜਾ ਕੇ ਤੇ ਬੰਦੇ ਦੋ ਲੈ ਕੇ ਆਵਾਂ ਨਾਲ।
ਬੜੇ ਮਾੜੇ ਨਿਕਲੇ ਆ ਬੰਦੇ, ਹੈਂ? ਕਹਿੰਦੇ ਕੁੜੀ ਨੂੰ ਖੜਨਾ ਵਾ, ਇਹ ਵਿਆਹ ਵਾ, ਚੰਗੀ ਵਿਆਹ ਗਈ ਆ ਇਹ। ਨਾ ਕੋਈ ਗੱਲ ਹੋਈ ਨਾ ਬਾਤ ਹੋਈ ਤੇ ਪੁਲਿਸ ਘੱਲ ਦਿੱਤੀ ਘਰ। ਪਤਾ ਨਹੀਂ ਕੀ ਕੀ ਬਣਾ ਲਿਆ ਆਪਣੇ ਆਪ ਹੀ। ਬੇੜਾ ਰੁੜ ਜੇ ਇਹਨਾਂ ਦਾ। ਜਾਨਾ ਹੁਣ ਸਰਪੰਚ ਵੱਲ ਜਾਨਾ, ਨਾਲ ਲੰਬੜਦਾਰ ਵੱਲ ਜਾਨਾ, ਚੱਲ ਦੋ ਕੁ ਬੰਦੇ ਲੈ ਜਾਨਾ ਨਾਲ।
ਨਵ, ਨਵ, ਨਵ।
ਹਾਂਜੀ।
ਇਹ ਨਵ।
ਹਾਂਜੀ।
ਉੱਠ, ਰੋਟੀ ਖਾ ਲਾ।
ਮੈਂ ਨਹੀਂ ਖਾਣੀ।
ਕਿਉਂ, ਰੋਟੀ ਕਿਉਂ ਨਹੀਂ ਖਾਣੀ ਤੂੰ? ਉੱਠ ਮੇਰੀ ਭੈਣ, ਉੱਠ, ਰੋਟੀ ਖਾ। ਤੇ ਆ ਇਦਾਂ ਕੀਤਿਆਂ ਨਾ ਸਗੋਂ ਬਿਮਾਰ ਹੋਣਾ ਈ ਓ ਤੂੰ।
ਭਾਬੀ ਜੀ, ਪਤਾ ਨਹੀਂ ਮੇਰੀਆਂ ਅੱਖਾਂ ਹੀ ਨਹੀਂ ਖੁੱਲਣ ਡੀਆਂ, ਸਿਰ ਹੀ ਬੜਾ ਭਾਰਾ ਹੋਇਆ ਵਾ।
ਉਹੀ ਗਿਆ ਨਾ, ਫਿਰ ਰੋਟੀ ਖਾਏਂਗੀ ਤੇ ਫਿਰ ਤੈਨੂੰ ਤਾਕਤ ਆਊਗੀ। ਕਮਜ਼ੋਰੀ ਜਿਹੀ ਹੋ ਗਈ ਆ, ਨਾਲੇ ਉਹ ਦਵਾਈਆਂ ਵਿੱਚ ਉਹਨਾਂ ਨੇ ਨੀਂਦ ਦੀ ਦਵਾਈ ਪਾਈ ਹੁੰਦੀ ਹੈ ਵੀ ਚੱਲ ਰੈਸਟ ਮਿਲ ਜੇ ਥੋੜੀ ਜੀ। ਰੋਟੀ ਖਾਏਂਗੀ ਨਾ ਤੇ ਫੇਰ ਸੌਂ ਜੀਂ ਘੜੀ। ਨਵ, ਮੈਂ ਸਗੋਂ ਲਾਉਂਦੀ ਲਾਉਂਦੀ ਫੁਲਕੇ ਨਾ ਤੈਨੂੰ ਉਠਾਉਣ ਆਈ ਆ ਵੀ ਰੋਟੀ ਖਾ ਲਾ ਗਰਮ ਗਰਮ। ਸਬਜ਼ੀ ਵੀ ਸਗੋਂ ਮੈਂ ਤੇਰੀ ਪਸੰਦ ਦੀ ਬਣਾਈ ਹੈ ਪਨੀਰ ਦੀ, ਤੇ ਤੂੰ ਰੋਟੀ ਖਾ ਲਾ, ਮੈਂ ਲਿਆਉਣੀ ਆ ਫਿਰ, ਠੀਕ ਆ?
ਨਹੀਂ ਭਾਬੀ ਜੀ, ਮੇਰੇ ਨਾਲ ਧੱਕਾ ਨਾ ਕਰੋ, ਮੈਂ ਨਹੀਂ ਰੋਟੀ ਖਾਣੀ, ਮੇਰਾ ਨਹੀਂ ਦਿਲ ਕਰਨ ਡਿਆ ਖਾਣ ਨੂੰ।
ਬਹੂ, ਮੇਰੀ ਗੱਲ ਸੁਣ, ਗੱਲਾਂ ਤੇ ਹੁੰਦੀਆਂ ਰਹਿੰਦੀਆਂ, ਰੋਟੀ ਤੇ ਕਾਹਦਾ ਗੁੱਸਾ ਵਾ? ਰੋਟੀ ਤੇ ਖਾਣੀ ਚਾਹੀਦੀ ਆ ਨਾ।
ਰੋਟੀ ਤੇ ਮੈਨੂੰ ਕੋਈ ਗੁੱਸਾ ਨਹੀਂ, ਪਤਾ ਨਹੀਂ ਕੀ ਗੱਲ, ਮੇਰਾ ਸਿਰ ਹੀ ਫਟ ਹੀ ਜਾਣ ਡਿਆ ਵਾ, ਘੁੰਮੀ ਜਾਣ ਡਿਆ ਵਾ।
ਚੱਲ ਕੋਈ ਨਹੀਂ ਹੁੰਦਾ, ਫਿਰ ਤੂੰ ਰੈਸਟ ਕਰ ਲਈਂ, ਕੋਈ ਨਹੀਂ, ਇੱਕ ਅੱਧਾ ਫੁਲਕਾ ਖਾ ਲਾ ਬਸ, ਠੀਕ ਆ?
ਨਹੀਂ, ਮੈਂ ਖਾਣੀ।
ਹਾਏ ਹਾਏ, ਕਿਤੇ ਮੰਮੀ ਨੇ ਵੱਧ ਦਵਾਈ ਤੇ ਨਹੀਂ ਦੇਤੀ, ਉਹਦਾ ਸਰੀਰ ਹੀ ਨਹੀਂ ਕੰਮ ਕਰਨ ਡਿਆ। ਨਵ, ਠੀਕ ਆ ਓਦਾਂ ਤੂੰ?
ਹਾਂਜੀ, ਮੈਂ ਠੀਕ ਹਾਂ।
ਚੱਲ ਕੋਈ ਨਹੀਂ, ਫਿਰ ਏਦਾਂ ਕਰ, ਕਰ ਲੈ ਰੈਸਟ, ਤੇ ਜਦੋਂ ਖਾਣੀ ਹੋਊਗੀ ਨਾ ਮੈਨੂੰ ਆਵਾਜ਼ ਦੇ ਦੀਂ, ਮੈਂ ਫੜਾ ਦੂੰਗੀ, ਠੀਕ ਆ? ਪੈ ਜਾ ਫਿਰ ਲੰਮੇ। ਚੱਲ।
ਕੋਈ ਨਹੀਂ, ਠੀਕ।
ਹਾਏ ਹਾਏ, ਨਵ ਕੋਲੋਂ ਤੇ ਉੱਠਿਆ ਨਹੀਂ ਜਾਣ ਡਿਆ। ਅਜੇ ਇਹਨੂੰ ਉਹ ਗੱਲ ਤਾਂ ਨਹੀਂ ਪਤਾ ਕਿ ਉੱਥੇ ਪੁਲਿਸ ਵੀ ਗਈ ਸੀ ਉਹਨਾਂ ਘਰ। ਜੇ ਪਤਾ ਲੱਗ ਗਿਆ ਫਿਰ ਤੇ ਸਗੋਂ ਨਹੀਂ ਉਹਨੇ ਹਿੱਲਣਾ, ਇਸ ਤੋਂ ਚੰਗਾ ਉਹਨੂੰ ਨਾ ਹੀ ਪਤਾ ਲੱਗੇ।
ਹੱਦ ਹੋ ਗਈ ਇਹਨਾਂ ਵਾਲੀ। ਹੁਣ ਤੇਰਾ ਸਿਆਪਾ ਉਹਨੇ ਪਾਇਆ ਵਾ ਤੇ ਪੈ ਮੇਰੇ ਦੇ ਗਲ ਕਿਹਾ ਵਾ। ਮੈਂ ਕਿੱਥੇ ਮਰਨਾ, ਇਹਦੇ ਫੋਨ ਵੀ ਨਹੀਂ ਮਿਲਣ ਡਿਆ। ਚੁੱਕ ਲੋ ਤੁਸੀਂ ਵੀ। ਹੈਲੋ ਮੰਮੀ, ਸਤਿ ਸ੍ਰੀ ਅਕਾਲ ਨੂੰ ਛੱਡੋ ਤੁਸੀਂ ਯਾਰ, ਵੀਰ ਨੂੰ ਫੋਨ ਫੜਾਓ ਵੀ। ਮੰਮੀ, ਤੁਹਾਨੂੰ ਨਹੀਂ ਸਮਝ ਆਉਣੀ, ਉਹਨਾਂ ਨਾਲ ਗੱਲ ਕਰਾਓ ਮੇਰੀ। ਹੈਲੋ ਵੀਰ, ਵੀਰ, ਉਹਨੂੰ ਪੁਲਿਸ ਵਾਲੇ ਫੜ ਕੇ ਲੈ ਗਏ ਈ ਓ। ਆਹੋ, ਮੈਨੂੰ ਨਹੀਂ ਪਤਾ ਵੀ ਕੀ ਚੱਲਣ ਡਿਆ ਇਹਨਾਂ ਦੇ ਘਰ 'ਚ। ਆਹੋ, ਉਹ ਜਿਹੜੀ ਲੈ ਕੇ ਆਈ ਸੀ ਨਿੱਕੀ, ਉਹਨੇ ਇੰਨੀ ਲਾੜੀ ਦਾ ਤੇ ਪਤਾ ਨਹੀਂ ਉਹਨੇ ਕੀ ਕਿਹਾ ਵਾ ਜਾ ਕੇ ਉੱਥੇ। ਉਹ ਇਹਨੂੰ ਲੈ ਗਏ ਚੁੱਕ ਕੇ, ਉਹ ਤੇ ਹੁਣ ਘਰ ਹੈ ਨਹੀਂ ਸੀਗਾ। ਆਹੋ, ਕਹਿੰਦੇ ਇਹਨੂੰ ਲੈ ਜਾਂਦੇ, ਉਹ ਵੀ ਆਪੇ ਮਗਰੇ ਆ ਜਾਊਗਾ। ਵੀਰ, ਤੂੰ ਲੈ ਆ ਵੇਲਾ, ਤੂੰ ਚਾਚੇ ਤਾਇਆ ਨੂੰ ਕਿਹਨੂੰ ਲੈ ਕੇ ਤੇ ਇਹਨੂੰ ਲੈ ਕੇ ਆ ਛਡਾ ਕੇ। ਹਰਚੋਵਾਲ ਲੈ ਕੇ ਗਏ ਉਹਨੂੰ। ਆਹੋ, ਹਾਏ ਮੈਨੂੰ ਤੇ ਵੀਰ ਕੋਈ ਨਹੀਂ ਸੁੱਝਣ ਡਿਆ। ਭੁੱਖਾ ਭਾਣੇ ਨੂੰ ਲੈ ਗਏ ਉੱਥੇ ਚੁੱਕ ਕੇ। ਇਹ ਤਾਂ ਉਹਨੇ ਰੋਟੀ ਵੀ ਨਹੀਂ ਖਾਧੀ, ਮੈਂ ਰੋਟੀ ਬਣਾਉਣ ਡਈ ਹਾਂ। ਉਹ ਇੱਥੇ ਲੰਮੇ ਪਿਆ ਸੀਗਾ, ਉਹਦੇ ਸਿੱਧੇ ਅੰਦਰ ਆਏ। ਮੈਨੂੰ ਨਹੀਂ ਪਤਾ ਇਹਨਾਂ ਨਾਲ ਬਾਹਰ ਕਿੱਦਾਂ ਗੱਲ ਹੋਈ ਕਿ ਨਹੀਂ ਹੋਈ। ਮੰਮੀ ਹੁਣੀ ਵੀ ਇੱਥੇ ਸੀਗੇ।
ਤੂੰ ਮੇਰਾ ਵੀਰ ਛੇਤੀ ਆ ਜਾ। ਆਹੋ, ਮੈਨੂੰ ਨਹੀਂ ਪਤਾ ਇਹਨਾਂ ਨੇ ਕੱਖ ਕਰਨਾ ਕਿ ਨਹੀਂ ਕਰਨਾ। ਛੇਤੀ ਆ ਜਾ ਵੇਖ ਲਾ। ਤੂੰ ਏਦਾਂ ਨਾ ਕਰ, ਸਿੱਧਾ ਥਾਣੇ ਚਲ ਜਾ। ਆਹੋ, ਉਹ ਜਾ ਉਹਨੂੰ ਛਡਾ ਲਿਆ, ਇਹਨਾਂ ਨੇ ਕੱਖ ਨਹੀਂ ਉਹ ਕਰਨਾ।
ਨੀ ਕਿਉਂ ਲਾਇਆ ਈ ਫੋਨ?
ਤੇ ਮੈਂ ਲਾਉਣਾ ਨਹੀਂ, ਦੱਸਣਾ ਨਹੀਂ ਉਹਨਾਂ ਨੂੰ ਵੀ ਕੀ ਕਰਨ ਬਣ ਡਿਆ ਇੱਥੇ?
ਤੈਨੂੰ ਤੇਰੇ ਪਿਓ ਨੇ ਵੱਢਿਆ ਸੀ, ਨਾ ਫੋਨ ਲਾਈ ਕਮਜਾਤੇ ਫੇਰ ਨਹੀਂ ਹਟੀ।
ਤੇ ਮੈਂ ਨਾ ਕਿਉਂ ਨਾ ਲਾਵਾਂ, ਉਹਨਾਂ ਨੂੰ ਦੱਸਾਂ ਨਾ?
ਬੇਇੱਜ਼ਤੀ ਕਰਾ ਕੇ ਰੱਖਤੀ ਹੈ ਰਿਸ਼ਤੇਦਾਰਾਂ ਦੇ ਵਿੱਚ।
ਅੱਗੇ ਘੱਟ ਹੁੰਦੀ ਆ ਬੇਇੱਜ਼ਤੀ? ਕਿਸੇ ਨੇ ਵੇਖਿਆ ਹੋਗਾ ਬਾਹਰ ਜਿਹੜੇ ਇਹਨੂੰ ਲੈ ਕੇ ਗਏ ਆ।
ਕਿਸੇ ਨੂੰ ਉਲਟਾ ਪਤਾ ਲੱਗਿਆ, ਕਿਸੇ ਨੂੰ ਨਾ ਲੱਗੇ, ਚੁੱਪ ਕਰਕੇ ਜਾ ਕੇ ਛਡਾ ਲਿਆਂਦਾ ਸੀ। ਕਿਹੜਾ ਉੱਥੇ ਕਤਲ ਕਰਤਾ ਸੀ ਜਿਹੜਾ ਮੈਂ ਛੱਡਣਾ ਨਹੀਂ।
ਛਡਾ ਲਿਆਉਂਦੇ। ਤੇ ਮੈਨੂੰ ਕੀ ਪਤਾ ਉਹਨਾਂ ਨੇ ਛੱਡਣਾ ਕਿ ਨਹੀਂ ਛੱਡਣਾ। ਦੂਜਾ ਤੁਹਾਡਾ ਮੁੰਡਾ ਘਰ ਹੈ ਨਹੀਂਗਾ।
ਦੂਜਾ ਘਰ ਨਹੀਂ ਰੋਕ ਕੇ ਚੱਲ ਗਿਆ ਵਾ ਦੂਰ। ਆਖਰੀ ਆਈ ਆ ਡੱਕ ਦੇ ਡੁੱਕ ਜਾ। ਮੇਰੀ ਮਾਂ ਨੇ ਨਹੀਂ ਸਿਆਣਪ ਵਰਤੀ ਤੇ ਜਦੋਂ ਉਹਨਾਂ ਨੇ ਦੱਸਿਆ ਵਾ ਵੀ ਉਹਨਾਂ ਨੂੰ ਦੱਸਦਾ।
ਤੇ ਮੈਂ ਦੱਸਣਾ ਵਾ ਉਹਨਾਂ ਨੂੰ, ਉਹਨਾਂ ਨੂੰ ਪਤਾ ਹੋਏ ਵੀ ਕੀ ਬਣ ਡਿਆ ਘਰ 'ਚ।
ਉਹਦੇ ਘਰ ਦਾ ਕੱਖ ਨਹੀਂ ਛੱਡਿਆ।
ਆਹੋ, ਮੈਂ ਨਹੀਂ ਛੱਡਿਆ, ਗੱਲ ਸਭ ਉਹ ਨਹੀਂ ਛੱਡਿਆ ਮੈਂ ਨਹੀਂਗਾ।
ਨੀ ਕਦੇ ਪਰਦਾ ਪਾਉਣ ਦਾ ਤੇ ਸਿੱਖ ਲੈਣਾ ਨੀ ਪੇਕੇ ਮੈਂ ਤੇਰੇ ਚੰਗੀ ਆ।
ਮੈਨੂੰ ਨੀ ਆਉਂਦਾ ਪਰਦਾ ਪਾਉਣਾ। ਆਹੋ, ਏਦਾਂ ਤੇ ਕੱਖ ਦੱਸਿਆ ਨਹੀਂਗਾ।
ਨੀ ਕਦੇ ਸਹੁਰੇ ਦੀਆਂ ਨੂੰ ਕਦੇ ਰੱਖ ਲੁਕਾਇਆ ਕਰ ਗੱਲਾਂ। ਨੀ ਕੋਈ ਗੱਲ ਨਹੀਂ, ਮਾਂ ਦੇ ਕੰਨਾਂ 'ਚ ਪਾਉਣੀਆਂ ਫਾਟਰੇ ਨਾ ਪਾਇਆ ਕਰ।
ਤੇ ਪਾਇਆ ਨਾ ਕਰਾਂ ਉਹਨਾਂ ਦੇ ਕੰਨਾਂ 'ਚ, ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਕੀ ਬਣਦਾ ਕੀ ਆ।
ਨੀ ਪੈਸੇ ਅਸੀਂ ਲਾਉਣੇ ਆ, ਤੇਰੇ ਮਾਂ ਪਿਓ ਨੇ ਨਹੀਂ ਲਾਉਣੇ।
ਲਾਉਣੇ ਤੇ ਲਾਉਣੇ ਨਹੀਂਗੇ, ਉਹ ਕੋਲ ਲਾਉਣਾ
ਆਹੋ। ਨੀ ਮੇਰਾ ਪੁੱਤ ਵਾ, ਮੈਨੂੰ ਕਿਤੇ ਠੰਡਾ ਕਰਨ ਡਿਆ ਵਾ ਕਿਤੇ ਮੈਂ ਸੌਖੀ ਆਂ?
ਕਰਨ ਡਿਆ ਤੁਹਾਨੂੰ ਕੀ ਪਤਾ ਕਰਨ ਡਿਆ ਕਿ ਨਹੀਂ। ਆਪ ਦੋਵੇਂ ਚ ਬੈਠੇ ਚੰਗੇ ਭਲੇ ਤੁਸੀਂ।
ਅੱਛਾ, ਤੇਰੇ ਮਗਰੇ ਤੇ ਡੋਲਿਆ ਆ ਗਈ ਆ ਲੈ ਕੇ ਤੇ ਇਹਨੇ ਚੁੱਕ ਮਾਂ ਨੂੰ ਫੋਨ ਲਾ ਦੇਣਾ ਈ ਤੇ ਲਾਸੀ ਤੇਰੇ ਪਿਓ ਨੇ।
ਆ ਗਈਆਂ ਡੋਲਿਆ। ਤੇ ਮੈਂ ਕਿਹਾ ਉਹ ਜਿਹਨੇ ਉਹ ਸੁਲਾ ਸਲਾਈ ਨਾਲ ਭੇਜਿਆ, ਇਹ ਕੀ ਕੀਤਾ ਸੀਗਾ? ਇਹਨੇ ਹੱਥ ਨਹੀਂ ਲਾਇਆ।
ਇਹ ਤੂੰ ਇੰਨਾ ਚਾਰਾ ਨਹੀਂ ਮਾਰਿਆ ਵੀ ਕਿਸੇ ਤਰ੍ਹਾਂ ਰਲ ਮਿਲ ਕੇ ਤੇ ਉਹਦੀ ਜਾਨ ਉਹਨੂੰ ਉੱਥੋਂ ਲੈ ਆਈਏ।
ਕੋਈ ਨਹੀਂ, ਉਹਨਾਂ ਨੂੰ ਤਾਂ ਹੀ ਕਿਹਾ ਵਾ, ਲੈ ਕੇ ਆਉਣਗੇ।
ਲੈ ਕੇ ਆਉਣਗੇ?
ਆਹੋ,
ਉਹ ਬਹੁਤੇ ਲਿਆਉਣ ਵਾਲੇ ਸੀ, ਸ਼ਦਾਈ ਹਨਾ।
ਮੇਰਾ ਦਿਮਾਗ ਨਾ ਖਾਓ, ਜਾ ਕੇ ਜਿਹੜਾ ਹੱਥ ਪੱਲਾ ਮਾਰਨਾ ਮਾਰੋ ਜਾ ਕੇ, ਜਾਓ।
ਇੱਡੀ ਤੇਰੀ ਕਲਹਿਣੀ ਜ਼ਬਾਨ ਕਿਤੇ।
ਆਹੋ, ਮੇਰੀ ਕਲੈਣੀ ਆ, ਜਿਹੜੀ ਗਈ ਆ ਉਹ ਨਹੀਂ ਗਈ। ਅੰਤਰੀ ਕਸੂਮ ਤੇ ਲਾ ਕੇ ਚਲ ਗਈ ਆ। ਚੰਗੀ ਭਲੀ ਇਥੋਂ ਗਈ ਆ ਤੇ ਉੱਥੇ ਜਾ ਕੇ ਮੇਰੇ ਜੇਠ ਨੇ ਫੜਿਆ ਤੇ ਮੈਨੂੰ ਉਹਨਾਂ ਨੇ ਫੜ ਲਿਆ। ਕੀ ਕਿਹਾ ਸੀ ਇਹਨੂੰ? ਹੱਦ ਹੋ ਗਈ ਆ, ਹੱਟ ਅੰਤਰਾ ਆਪਾਂ ਕੱਖ ਨਹੀਂ ਛੱਡਣਾ ਇਹਨਾਂ ਨੇ।
ਰੱਬਾ, ਮੇਰੀ ਭੈਣ ਦੇ ਨਾਲ ਇਹ ਕੀ ਹੋਣ ਡਿਆ ਵਾ? ਮੇਰੀ ਮਾਂ ਤੇ ਨਾ ਕੁੜੀ ਦੀ ਆਪਣੀ ਦੀ ਆਪੇ ਜ਼ਿੰਦਗੀ ਖਰਾਬ ਕਰੀ ਜਾਣ ਡਈ।
ਜੀ ਗੱਲ ਸੁਣੋ, ਤੁਸੀਂ ਇੱਥੇ ਥੱਲੇ ਕਾਹਤੋਂ ਬੈਠੇ ਹੋ?
ਉਹ ਥੱਲੇ ਕੀ ਬਹਿਣਾ ਵਾ, ਮੈਂ ਤੇ ਸੋਚਣ ਡਿਆ ਵਾਂ ਵੀ ਮੇਰੇ ਕਰਕੇ ਨਵ ਦਾ ਘਰ ਬਰਬਾਦ ਹੋਣ ਡਿਆ ਵਾ।
ਕਿਉਂ, ਤੁਹਾਡੇ ਕਰਕੇ ਕਾਹਤੋਂ ਹੋਣ ਡਿਆ ਵਾ?
ਮੇਰੇ ਕਰਕੇ ਹੋਣ ਡਿਆ ਵਾ। ਬਾਹਰ ਦੇ ਚੱਕਰਾਂ ਦੇ ਵਿੱਚ ਮੰਮੀ ਨੇ ਇਹ ਕੰਮ ਕਰਕੇ ਤੇ ਉਹਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ।
ਮੇਰੀ ਗੱਲ ਸੁਣੋ ਪਹਿਲਾਂ, ਬਾਹਰ ਦਾ ਤੇ ਹਰ ਇੱਕ ਦਾ ਸੁਪਨਾ ਹੁੰਦਾ ਵੀ ਮੈਂ ਬਾਹਰ ਜਾਵਾਂ, ਹੁਣ ਇਹਦੇ ਚ ਤੁਹਾਡਾ ਕੀ ਕਸੂਰ ਹੈ ਦੱਸ?
ਪਰ ਬਾਹਰ ਦੇ ਚੱਕਰਾਂ ਦੇ ਵਿੱਚ ਨਾ ਉਹਦਾ ਘਰ ਬਰਬਾਦ ਹੋਏ, ਮੈਂ ਨਹੀਂ ਚਾਹੁੰਦਾ ਇਹ ਗੱਲ।
ਤੁਸੀਂ ਐਵੇਂ ਆਪਣੇ ਆਪ ਨੂੰ ਯਾਰ ਚਾਹੁੰਦਾ ਕੌਣ ਆ? ਅਸੀਂ ਤੇ ਨਹੀਂ ਚਾਹੁੰਦੇ। ਹੁਣ ਮੰਮੀ ਦਾ ਦਿਮਾਗ ਥੋੜਾ ਜਿਹਾ ਹਿੱਲਿਆ ਵਾ, ਮੰਮੀ ਨੂੰ ਹੁਣ ਥੋੜਾ ਜਿਹਾ ਨਾ ਕਰਨ ਵਾਲੇ ਹੋਏ ਆ, ਕੋਈ ਸਿੱਧਾ ਕਰਨ ਵਾਲਾ ਹੋਏ ਨਾ ਫੇਰ ਵਾ।
ਓਦਾਂ ਹੀ। ਤੇ ਮੇਰੀ ਗੱਲ ਸੁਣੋ, ਉਹ ਨਵ ਨੂੰ ਮੈਂ ਗਈ ਹਾਂ ਰੋਟੀ ਪੁੱਛਣ ਤੇ ਉਹ ਤੇ ਠੀਕ ਹੀ ਨਹੀਂ, ਉਹ ਤੇ ਹਿੱਲਿਆ ਨਹੀਂ ਜਾਣ ਡਿਆ ਉਹਦੇ ਕੋ।
ਕਿਉਂ, ਕੀ ਹੋਇਆ ਨਵ ਨੂੰ? ਠੀਕ ਤੇ ਹੈਗੀ ਉਹ?
ਓਹੋ, ਓਦਾਂ ਤੇ ਠੀਕ ਵਾ, ਤੇ ਮੈਂ ਤੇ ਕਹਿਣ ਡਈ ਆ ਵੀ ਕਿਤੇ ਮੰਮੀ ਨੇ ਨਾ ਉਹਨੂੰ ਓਵਰਡੋਜ਼ ਨਾ ਦਵਾਈ ਦੇ ਦਿੱਤੀ ਹੋਏ। ਉਹਨੂੰ ਮੈਂ ਉਠਾਉਣ ਗਈ ਤੇ ਉੱਠਣ ਨਹੀਂ ਡਈ, ਕਹਿਣ ਡਈ ਭਾਬੀ ਜੀ ਮੇਰੀਆਂ ਅੱਖਾਂ ਨਹੀਂ ਖੁੱਲਣ ਡੀਆਂ। ਮੈਂ ਕਹਿਣ ਡਈ ਆ ਏਦਾਂ ਕਰੋ, ਉਹਨੂੰ ਲੈ ਜਾਓ ਮਾੜਾ ਜਿਹਾ ਡਾਕਟਰ ਕੇ ਇੱਕ ਹੋਰ ਤੇ ਚੈੱਕਅਪ ਕਰਾਓ ਉਹਦਾ। ਤੇ ਨਾਲੇ ਨਾ ਦੂਜੀ ਗੱਲ ਇਹ ਆ ਵੀ ਉਹਨੂੰ ਆਹ ਗੱਲ ਦਾ ਨਹੀਂ ਜੇ ਪਤਾ ਲੱਗਣ ਦੇਣਾ ਆਪਾਂ ਵੀ ਉਹਦੇ ਘਰਦਿਆਂ ਤੇ ਮੰਮੀ ਨੇ ਪਰਚਾ ਕਰਾਤਾ ਵਾ। ਜੇ ਇਹ ਗੱਲ ਪਤਾ ਲੱਗ
ਉਹ ਮੈਂ ਕਿਉਂ ਦੱਸਣਾ ਸ਼ਦੈਣੇ, ਮੈਂ ਤਾਂ ਅੱਗੇ ਸੋਚਣ ਡਿਆ ਵੀ ਪਿੰਡ ਦੇ ਵਿੱਚ ਕਿਹੜੇ ਮੂੰਹ ਨਾਲ ਤੁਰੇ ਫਿਰਾਂਗੇ ਜੇ ਮੰਮੀ ਨੇ ਇਹ ਕੰਮ ਕਰ ਦਿੱਤਾ ਤੇ।
ਕੀ ਕਰੀਏ ਯਾਰ, ਉਹਨਾਂ ਨੂੰ ਕੌਣ ਸਮਝਾਵੇ ਹੁਣ। ਤੇ ਤੁਸੀਂ ਉਹਨੂੰ ਹੁਣ ਦੱਸਿਓ ਨਾ, ਤੇ ਓਦਾਂ ਜਾਓ ਉਹਦੀ ਦਵਾਈ ਦਵਾਈ ਲੈ ਆਓ, ਉਹਨੂੰ ਚੈੱਕਅਪ ਕਰਾਓ, ਕਿਤੇ ਡਾਕਟਰ ਕੋਲ ਲੈ ਜਾਓ, ਇੱਥੇ ਮਠੋਲੇ ਵਾਲੇ ਕੋਲ ਲੈ ਜਾਓ ਤੁਸੀਂ। ਹੈਂ?
ਚੱਲ ਮੈਂ ਜਾਂਦਾ ਕੋਈ।
ਉੱਠੋ, ਲੈ ਜਾਓ ਵਿਚਾਰੀ ਨੂੰ, ਠੀਕ ਤੇ ਹੋਏ, ਰੋਟੀ ਰੋਟੀ ਵੀ ਨਹੀਂ ਖਾਣ ਡਈ ਉਹ ਤੇ।
ਕੀ ਬੰਦਾ ਕਹੂਗਾ ਹੁਣ ਆਵਾਜ਼ ਮਾਰ ਕੇ ਤੇ ਮੁੰਡੇ ਦੇ ਸਹੁਰਿਆਂ ਨੇ ਪੁਲਿਸ ਘੱਲੀ ਆ, ਮੇਰੇ ਨਾਲ ਚਲੋ ਥਾਣੇ। ਕਿੱਡੀ ਸ਼ਰਮ ਵਾਲੀ ਗੱਲ ਆ। ਲੰਬੜਦਾਰ ਦੇ ਤੇ ਬੂਹੇ ਨੂੰ ਕੁੰਡਾ ਲੱਗਾ ਵਾ, ਇਹ ਜਾਪਦੇ ਗਏ ਆ ਕਿਤੇ। ਚੱਲ ਫਿਰ ਹੋਰ ਕਿਸੇ ਨੂੰ ਲੈ ਲੈਂਦੇ ਆ ਨਾਲ। ਬੜਾ ਪੰਗਾ ਪਿਆ ਵਾ, ਕਿਹੜੇ ਕਿਹੜੇ ਬੰਦੇ ਨੂੰ ਕਵਾਂ ਦੱਸ ਹੁਣ, ਸਿਆਪਾ ਹੀ ਪੈ ਗਿਆ।
ਮੈਨੂੰ ਅੱਗ ਲੱਗੀ ਆ, ਛੇਤੀ ਛੇਤੀ ਮਾਂ ਨੂੰ ਦੱਸਤਾ। ਦੱਸ ਮੇਰਾ ਪੁੱਤ ਭਲਾ ਮੈਨੂੰ ਦੁੱਖ ਨਹੀਂ ਆ? ਇਹਨੂੰ ਬਹੁਤਾ ਦੁੱਖ ਵਾ। ਇਹਦੇ ਮਾਂ ਪਿਓ ਨੇ ਨਾਲ ਤਾਂ ਪੈਸੇ ਲਾਉਣੇ ਹੁੰਦੇ ਆ। ਇੰਦਰ ਨੂੰ ਫੋਨ ਲਾਉਣੀ ਆ। ਪੁੱਤ ਜਿੱਥੇ ਹੈਗਾ ਛੇਤੀ ਆ ਜਾ। ਚੁੱਕ ਲਾ ਪੁੱਤ।
ਹੈਲੋ ਮੰਮੀ, ਮੈਂ ਨਾ ਤੁਹਾਨੂੰ 10 ਮਿੰਟ ਠਹਿਰ ਕੇ ਫੋਨ ਲਾਉਣਾ, ਅਸੀਂ ਹਸਪੀਟਲ ਆਏ ਆ।
ਉਹ ਗੱਲ ਸੁਣ ਮੇਰੀ, ਮੇਰੇ ਨਾਲ ਪਹਿਲਾਂ ਗੱਲ ਕਰ ਲੈ। ਮੈਂ ਪੁੱਤ ਬੜੀ ਤੰਗੀ ਆ, ਮੈਂ ਦੁਖੀ ਹੋ ਕੇ ਫੋਨ ਲਾਇਆ, ਛੇਤੀ ਮੇਰੀ ਗੱਲ ਕਰ ਮੇਰੇ ਨਾਲ।
ਮੰਮੀ, ਹੌਸਲੇ ਨਾਲ ਗੱਲ ਕਰੋ, ਕੀ ਹੋਇਆ ਕੀ ਹੈ, ਕਿਹੜੀ ਗੱਲੋਂ ਖਪਣ ਡਏ ਜੀ?
ਉਹ ਪੁੱਤ ਸਨੀ ਨੂੰ ਪੁਲਿਸ ਫੜ ਕੇ ਲੈ ਗਈ ਉਹ।
ਸਨੀ ਨੂੰ?
ਆਹੋ।
ਮੰਮੀ, ਕਿਹੜੀ ਗੱਲੋਂ?
ਵੇ ਤੇਰੇ ਸਹੁਰਿਆਂ ਨੇ ਕੋਈ ਪਰਚਾ ਪੁਰਚਾ ਕਰਾਤਾ ਹੀ, ਆਂਦੇ ਕੁੜੀ ਸਾਡੀ ਨੂੰ ਕੁੱਟ ਮਾਰ ਕੇ ਕੱਢ ਛੱਡਿਆ। ਛੇਤੀ ਆ ਜਾ, ਬਾਅਦ ਚ ਦੱਸਦੀ ਆ, ਮੈਨੂੰ ਬਹੁਤੀਆਂ ਨਾ ਪੁੱਛ ਮੇਰਾ ਪੁੱਤ।
ਨਹੀਂ, ਆਹ ਕੀ ਤੁਸੀਂ ਕਹਿਣ ਡਏ ਹੋ?
ਉਹ ਛੇਤੀ ਜਿੱਥੇ ਹੈਗੇ ਆ, ਆ ਜਾ, ਪਿਓ ਤੇਰਾ ਗਿਆ ਬੰਦਿਆਂ ਨੂੰ ਇਕੱਠਾ ਕਰਦੇ ਫਿਰਨ ਡਿਆ ਈ ਉਹ। ਆਂਦਾ ਮੈਂ ਇੱਕ ਦੋ ਜਣਿਆਂ ਨੂੰ ਲਿਆਉਣਾ ਵਾ ਤੇ ਜਾਂਦੇ ਆ ਥਾਣੇ, ਹੁਣ ਕੀ ਕਰੀਏ?
ਮੰਮੀ, ਬਸ ਮੈਂ ਆ ਗਿਆ ਅੱਧੇ ਘੰਟੇ ਤੱਕ।
ਅੱਧਾ ਘੰਟਾ ਨਹੀਂ ਮੇਰਾ ਪੁੱਤ, 5 ਮਿੰਟਾਂ 'ਚ ਆ ਜਾ, ਜਿੱਡੀ ਛੇਤੀ ਆਇਆ ਜਾਂਦਾ।
ਮੰਮੀ, ਹੁਣ ਇੰਨਾ ਕੁ ਤੇ ਟਾਈਮ ਲੱਗ ਜਾਣਾ, ਤੁਸੀਂ ਹੌਸਲਾ ਰੱਖੋ, ਕੁਝ ਨਹੀਂ ਹੁੰਦਾ।
ਚੰਗਾ ਪੁੱਤ, ਛੇਤੀ ਆ ਜਾ। ਤੈਨੂੰ ਮੈਂ ਕੀ ਦੱਸਾਂ, ਮੇਰੀਆਂ ਤਾਂ ਲੱਤਾਂ ਹੀ ਕੰਬੀ ਜਾਣ ਡਈਆਂ ਨੇ। ਨਖੱਤੀਏ, ਨਾ ਕੋਈ ਮਾੜੀ ਕੀਤੀ, ਨਾ ਅੰਤਰੀਏ ਕੋਈ ਤੇਰੇ ਨਾਲ ਚੰਗੀ ਕੀਤੀ। ਸੋਨਾ ਵੀ ਤੂੰ ਜਾਣ ਲੱਗੀ ਲੈ ਗਈ, ਸਾਨੂੰ ਨਹੀਂ ਪਤਾ ਤੇਰੇ ਢਿੱਡ 'ਚ ਕਿਹੜੀਆਂ ਗੱਲਾਂ ਰਿੱਝਣ ਡਈਆਂ ਨੇ। ਸਾਰਾ ਕੁਝ ਤੁਹਾਡਾ ਲੈ ਗਈ ਆ, ਹੁਣ ਝੂਠਾ ਹੀ ਸਾਡੇ ਤੇ ਪਰਚਾ ਕਰਾਤਾ ਈ। ਤੇਰਾ ਰਹੇ ਕੱਖ ਨਾ। ਵੇਖਾਂ ਇਹਦਾ ਪਿਓ ਕਿਤੇ ਇਧਰੋਂ ਕਿਤੇ ਆਉਂਦਾ ਦੇਖ ਜੇ, ਉਹਨੂੰ ਕਹਾਂ ਕਿ ਲੱਗਾ ਪਤਾ ਕਦੀ। ਮੈਂ ਕਿਹਾ ਮਿਲਿਆ ਕੋਈ ਬੰਦਾ?
ਓਏ ਆਹੋ, ਕਹਿ ਕੇ ਤੇ ਆਇਆ ਵਾਂ ਦੋ ਚੌਂ ਜਾਣਿਆਂ ਨੂੰ।
ਕੀ ਆਂਦੇ ਨੇ?
ਲੰਬੜਦਾਰ ਤੇ ਮਿਲਿਆ ਨਹੀਂ, ਹੋਰ ਚੱਲ ਬੰਦੇ ਤਿੰਨ ਚਾਰ ਹੈਗੇ ਆ।
ਹਾਂ।
ਕਹਿੰਦੇ ਆ ਵੀ ਕੋਈ ਗੱਲ ਨਹੀਂ, ਜਾਂਦੇ ਆ।
ਮੈਂ ਕਿਹਾ ਕਿਤੇ ਮੁੰਡੇ ਨੂੰ ਕੁੱਟਦੇ ਹੀ ਨਾ ਹੋਣ, ਮੈਨੂੰ ਡਰ ਲੱਗੀ ਜਾਣ ਡਿਆ।
ਮਰਨਾ ਜਾਈ ਹੁਣ ਜੋ ਹੋ ਗਿਆ, ਕਿਤੇ ਨਹੀਂ ਕੁੱਟਦੇ, ਉਹਨੇ ਕਿਹੜੀ ਫੀਮ ਵੇਚੀ ਆ।
ਦੱਸ, ਉਹਨਾਂ ਦਾ ਤਾਂ ਮੂੰਹ ਹੀ ਹਿੱਲਣਾ ਵਾ।
ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਲਿਆਵਾਂਗੇ ਜਾ ਕੇ ਸੰਨੀ ਨੂੰ। ਉਹ ਕਹਿੰਦੇ ਅਸੀਂ ਹੁੰਨੇ ਆ ਤਿਆਰ ਤੇ ਕੋਈ ਗੱਲ ਨਹੀਂ, ਜਾਂਦੇ ਆ ਤੁਹਾਡੇ ਨਾਲ ਤੇ ਕਰਨੇ ਆ ਉੱਥੇ ਜਾ ਕੇ ਗੱਲ।
ਉਹਨਾਂ ਨੂੰ ਫੇਰ ਇੱਕ ਅੱਧੀ ਵਾਰੀ ਫੋਨ ਕਰ ਲਿਓ।
ਹੁਣ ਕੀ ਕਰਨਾ ਵਾ? ਹੁਣ ਉਹ ਪਿੰਦਰ ਆਇਆ ਕਿ ਨਹੀਂ?
ਪਿੰਦਰ ਨੂੰ ਕੀਤਾ ਫੋਨ, ਪਿੰਦਰ ਤੇ ਕਹਿੰਦਾ ਅੱਧੇ ਕੁ ਘੰਟੇ ਨੂੰ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਉਦੋਂ ਨੂੰ ਵੀ ਬੰਦੇ ਤਿਆਰ ਹੋ ਜਾਣਗੇ ਤੇ ਜਾਂਦੇ ਆ ਫਿਰ ਇਕੱਠੇ ਹੋ ਕੇ। ਕੀ ਕਰਨਾ ਹੁਣ ਫਿਰ?
ਹੁਣ ਉੱਥੇ ਤਰੀਕੇ ਨਾਲ ਗੱਲ ਕਰਿਓ, ਗੁੱਸੇ 'ਚ ਨਾ ਆ ਜਿਓ।
ਉਦਾਂ ਵੇਖ ਲੈ ਕਿੱਡਾ ਮਾੜਾ ਕੀਤਾ ਇਹਨਾਂ ਨੇ, ਨਾ ਕੋਈ ਗੱਲ ਹੋਈ ਨਾ ਬਾਤ ਹੋਈ ਤੇ ਚੁੱਕ ਕੇ ਤੇ ਪਰਚਾ ਦੇ ਦਿੱਤਾ।
ਪਰ ਉਦਾਂ ਨਵ ਤੇ ਇਸ ਤਰ੍ਹਾਂ ਦੀ ਨਹੀਂ, ਉਹਨੇ ਤਾਂ ਮੰਨਣੀ ਨਹੀਂ ਸੀ, ਉਹਦੇ ਨਾਲ ਤਾਂ ਮੈਂ ਇੰਨਾ ਪਿਆਰ ਕਰਦੀ ਹਾਂ।
ਕੀ ਪਤਾ ਹੁਣ ਰੱਬ ਜਾਣੇ ਕੀ ਗੱਲ ਹੋਈ।
ਉਹ ਜੇ ਦੂਜੀ ਆ ਵੱਡੀ, ਉਹਨੇ ਚੁੱਕ ਆਪਣੇ ਪੇਕੇ ਫੋਨ ਲਾਤਾ।
ਲਾ ਵੀ ਦਿੱਤਾ ਪੇਕੇ
ਤੁਸੀਂ ਡੱਕਿਆ ਵੀ, ਉਹ ਨਹੀਂ ਡੱਕੀ ਰਹੀ, ਮੈਂ ਚੰਗੀ ਲਾਈ ਫਿਰ ਉਹਦੀ।
ਉਦਾਂ ਮਾੜੇ ਦਿਨ ਆਏ ਆ ਇਹਨਾਂ ਦੇ।
ਨਿੱਕੀਆਂ ਨਿੱਕੀਆਂ ਗੱਲਾਂ ਮਾਂ ਪਿਓ ਨੂੰ ਦੱਸਦੀਆਂ, ਤਾਂ ਹੀ ਤਾਂ ਪਵਾੜੇ ਪੈਂਦੇ ਨੇ, ਤਾਂ ਹੀ ਤਾਂ ਕਲੇਸ਼ ਨਹੀਂ ਮੁੱਕਦਾ ਘਰਾਂ 'ਚ।
ਚੱਲ ਕੋਈ ਗੱਲ ਨਹੀਂ, ਨਹੀਂ ਮੁੱਕਦਾ ਤੇ ਨਾ ਮੁੱਕੇ ਫਿਰ, ਵੇਖੀ ਜਾਊ ਜਿਹੜੀ ਹੋਊ। ਕੀ ਕਰਨਾ ਹੁਣ ਫਿਰ, ਜਦੋਂ ਪੈ ਹੀ ਗਿਆ ਗੱਲ ਸਿਆਪਾ ਤੇ ਹੁਣ ਭੁਗਤਣਾ ਤੇ ਪੈਣਾ ਹੀ।
ਐਵੇਂ ਮਾਰੀ ਜਾਣ ਡਏ ਆ, ਤੂੰ ਗਲਤ ਕੀਤਾ, ਤੂੰ ਗਲਤ ਕੀਤਾ। ਗਲਤ ਮੈਂ ਕਿੱਥੇ ਕੀਤਾ ਵਾ? ਮੈਂ ਤੇ ਬਿਲਕੁਲ ਸਹੀ ਕੀਤਾ ਵਾ। ਨਾ ਮੈਨੂੰ ਨਹੀਂ ਪਤਾ ਮੇਰੀ ਧੀ ਦਾ ਘਰ ਵਾ, ਘਰ ਕਾਹਦਾ ਵਾ? ਜਦੋਂ ਹੱਥ ਚੁੱਕਣ ਡੈ ਪਏ ਆ ਤੇ ਜਵਾਬ ਦੇਤਾ ਪਈ ਇਹਨੂੰ ਬਾਹਰ ਹੀ ਨਿਕਲਣਾ। ਇਹ ਕੋਈ ਗੱਲ ਹੋਈ ਭਲਾ? ਵਿਆਹ ਤੋਂ ਪਹਿਲਾਂ ਹੋਰ ਗੱਲਾਂ ਤੇ ਵਿਆਹ ਤੋਂ ਬਾਅਦ ਹੋਰ ਗੱਲਾਂ। ਕੋਈ ਨਾ, ਹੁਣ ਪਤਾ ਲੱਗੂਗਾ ਵੀ ਇਹਨਾਂ 'ਚ ਵੀ ਕਣ ਹੈਗੇ ਆ। ਹੈਂ, ਜਦੋਂ ਗਈ ਨਾ ਪੁਲਿਸ ਘਰ ਤੇ ਵੱਜੇ ਛਿੱਤਰ, ਵੇਖੀ ਫਿਰ ਕਿੱਦਾਂ ਬੋਲਦੇ ਆ। ਕੋਈ ਨਾ, ਕੇਸ ਚੱਲ ਲੈਣ ਦੇ ਇੱਕ ਵਾਰੀ, ਵੇਖੀ ਮੂੰਹੋਂ ਮੰਗ ਕੇ ਪੈਸੇ ਲੈਣੇ ਆ ਤੇ ਮੈਂ ਵੀ 20 ਲੱਖ ਤੋਂ ਘੱਟ ਰੁਪਈਆ ਨੀਗਾ ਲੈਣਾ। ਮੁੜ ਕੇ ਆਪਣੀ ਕੁੜੀ ਨੂੰ ਵਿਆਹੂੰਗੀ ਦੂਜੇ ਥਾਂ, ਫੇਰ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਦੀ ਧੀ ਨੂੰ ਮਾਰੀਦਾ। ਗੱਲਾਂ ਮਾਰਦੇ ਫਿਰਦੇ ਆ। ਆਹ ਤੇ ਪਿਓ ਪੁੱਤ ਸ਼ਦਾਈ ਹੋਏ ਆ ਦੋਵੇਂ। ਕੋਈ ਨਹੀਂ, ਕਰ ਲੈਣ ਦੇ ਇਹਨਾਂ ਨੂੰ ਜੋ ਕਰਦੇ ਆ। ਮੈਂ ਤੇ ਉਹ ਕਰੂੰ ਜੋ ਮੇਰਾ ਮਨ ਕਰਦਾ।
ਵੇ ਪਿੰਦਰ, ਗੱਲ ਸੁਣ ਮੇਰੀ, ਕਿੱਧਰ ਮੂੰਹ ਚੁੱਕੀ ਆਉਣਾ ਸਿੱਧਾ? ਤੈਨੂੰ ਨੀ ਪਤਾ ਵੀ ਵੀਰ ਤੈਨੂੰ ਥਾਣੇ ਲੈ ਕੇ ਤੇ ਮੈਂ ਉਧਰ ਨੂੰ ਜਾਵਾਂ?
ਉਹ ਪਤਾ ਮੈਨੂੰ ਵੀ ਭਾਬੀ, ਉਹ ਮੈਨੂੰ ਤਾਂ ਮੰਮੀ ਨੇ ਫੋਨ ਕਰਕੇ ਦੱਸਿਆ।
ਫੋਨ ਕਰਕੇ ਦੱਸਿਆ ਵਾ? ਨਹੀਂ, ਚੰਗੇ ਮਾੜੇ ਕੰਮ ਕਰੋ ਤੁਸੀਂ, ਹੈਂ, ਭੁਗਤਣ ਨੂੰ ਅਸੀਂ।
ਉਹ ਭਾਬੀ, ਅਸੀਂ ਤਾਂ ਕੁਝ ਕੀਤਾ ਹੀ ਨਹੀਂ ਆ।
ਤੇ ਅਸੀਂ ਕੀ ਕੀਤਾ ਸੀ ਕਿ ਉਹਨੂੰ ਕੋ ਲੈ ਗਏ ਚੁੱਕ ਕੇ?
ਉਹ ਕੋਈ ਗੱਲ ਨਹੀਂ, ਚੱਲੇ ਆ, ਤੁਸੀਂ ਇਸ ਤਰ੍ਹਾਂ ਨਾ ਨਾ ਕਰੋ।
ਏਦਾਂ ਨਾ ਕਰੋ, ਜੋ ਕਹੋ ਗਾਏਗਾ ਉਦੋਂ ਉਹਦੇ ਪੱਲੇ ਲਾ ਦੋ, ਏਦਾਂ ਕਰ ਦੋ, ਓਦਾਂ ਕਰ ਦੋ, ਤੇ ਹੁਣ ਉਹਨੇ ਵਿਖਾਤ ਨਾ ਕਰੇ ਸਾਨੂੰ।
ਉਹ ਤੁਸੀਂ ਤੇ ਐਵੇਂ ਡੇ ਲੜਨ ਮੇਰੇ ਨਾਲ, ਜਿੱਦਾਂ ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਫੜ ਕੇ ਲੈ ਜਾਓ।
ਮੈਨੂੰ ਨਹੀਂ ਪਤਾ ਹੁਣ ਪਿੰਦਰ ਕਿਹਨੇ ਕੀ ਕਿਹਾ ਕੀ ਨਹੀਂ ਕਿਹਾ। ਹੁਣ ਤੁਸੀਂ ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਕਰੋ, ਉਹਨੂੰ ਹੁਣ ਛਡਾ ਕੇ ਲਿਆਓ ਉੱਥੋਂ।
ਉਹ ਚੱਲੇ ਆ, ਛਡਾ ਕੇ ਲਿਆਵਾਂਗੇ, ਹੁਣ ਏਦਾਂ ਲੜਿਆ ਥੋੜੀ ਨਾ ਕੋਈ ਫਾਇਦਾ ਏ।
ਉਹ ਮੈਨੂੰ ਨਹੀਂਗਾ ਪਤਾ ਹੁਣ ਕੀ ਕਰਨਾ ਕੀ ਨਹੀਂ ਕਰਨਾ। ਆਹੋ।
ਤੁਹਾਡੇ ਵਾਲੀ ਵੀ ਹੱਦ ਆ, ਸਗੋਂ ਬਹਿ ਕੇ ਸੋਚੀਏ ਵੀ ਕਰਨਾ ਕੀ ਹੈਗਾ।
ਪਿੰਦਰ, ਮੈਨੂੰ ਕੁਛ ਨਹੀਂ ਸੁੱਝਣ ਡਿਆ, ਠੀਕ ਆ ਨਾ? ਉਹਨੂੰ ਸਵੇਰ ਦੇ ਭੁੱਖੇ ਤਿਹਾਣੇ ਨੂੰ ਲੈ ਗਏ ਆ ਉੱਤੇ।
ਕੁਝ ਨਹੀਂ ਹੁੰਦਾ ਉਹਨੂੰ ਉੱਥੇ।
ਕੁਛ ਨਹੀਂ ਹੁੰਦਾ, ਕੀ ਪਤਾ ਉਹਨਾਂ ਉੱਤੇ ਕੀ ਬਣ ਡਿਆ ਹੋਣਾ ਕੀ ਨਹੀਂ।
ਭਾਬੀ, ਤੁਸੀਂ ਜ਼ਿਆਦਾ ਨਾ ਐਵੇਂ ਸੋਚੋ, ਐਦਾਂ ਉਹਨੂੰ ਕੁਝ ਨਹੀਂ ਕਹਿੰਦੇ ਉਹ।
ਆਹੋ, ਤੂੰ ਹੁੰਦਾ ਨਾ ਉੱਥੇ ਥਾਣੇ ਤੇ ਤੈਨੂੰ ਲੋ ਲੱਗ ਜਾਂਦੀ। ਹੁਣ ਤੂੰ ਨਹੀਂ ਨਾ ਉੱਥੇ, ਆਪ ਤੇ ਘਰ ਬੈਠਾ ਵਾ ਤੂੰ ਇੱਥੇ।
ਓਹੋ, ਤੁਸੀਂ ਤਾਂ ਨਾ ਲੜਨ ਵਾਲੀਆਂ ਗੱਲਾਂ ਕਰਨ ਡਏ ਆ। ਹੁਣ ਮੈਂ ਡੈਡੀ ਨਾਲ ਕਰਦਾ ਸਲਾਹ ਤੇ ਚੱਲੇ ਆ ਉੱਥੇ ਹੀ ਅਸੀਂ।
ਤੇ ਜਾਓ ਫਿਰ, ਕਦੋਂ ਜਾਣਾ ਵਾ? ਕੀ ਸਲਾਹਾਂ ਕਰਨੀਆਂ ਹੁਣ ਤੁਸੀਂ ਬਹਿ ਕੇ?
ਉਹ ਲੜਨ ਤੇ ਤੁਸੀਂ ਡੈ ਪਏ ਜੇ।
ਤੇ ਮੈਂ ਹੁਣ ਫਿਰ ਕੀ ਕਰਾਂ? ਆਹ ਚੰਗੀ ਨਾ ਵਾਲੀ ਗੱਲ, ਇੰਨਾ ਕੁੱਖ ਹੋ ਗਿਆ ਤੇ ਮੈਂ ਕੁਛ ਬੋਲਾਂ ਵਾ ਨਾ।
ਬੈਠੇ ਹੋ ਡੈਡੀ?
ਆ ਗਿਆ ਪੁੱਤ।
ਉਹ ਆ ਤੇ ਗਿਆ ਆ, ਦੱਸੋ ਗੱਲ ਕੀ ਹੋਈ? ਮੈਨੂੰ ਤੇ ਮੰਮੀ ਨੇ ਕੁਝ ਦੱਸਿਆ ਹੀ ਹੈ ਨਹੀਂਗਾ।
ਸਹੁਰਿਆਂ ਤੇਰਿਆਂ ਪੁਲਿਸ ਪਾਤੀ ਆ, ਇਹਨਾਂ ਨੇ ਸਾਡੀ ਕੁੜੀ ਨੂੰ ਕੁੱਟਿਆ ਮਾਰਿਆ ਬੜਾ। ਵੇਖੋ ਜੀ ਕੱਪੜੇ ਪਾਟੇ, ਪਤਾ ਨਹੀਂ ਕੀ ਬੰਤ ਬਣਾਈ ਆ। ਤੂੰ ਦੱਸ ਦੇ, ਇੱਥੇ ਕੋਈ ਹੋਈ ਗੱਲ?
ਕੁੱਟਿਆ ਏ?
ਹਾਂ, ਸਾਰਾ ਟੱਬਰ ਲਿਖਾਇਆ ਉਹਨਾਂ ਨੇ।
ਡੈਡੀ, ਮੈਨੂੰ ਸਮਝ ਨਹੀਂ ਲੱਗਣ ਡਈ ਕੁਝ।
ਸਮਝ ਤੇ ਸਾਨੂੰ ਵੀ ਨਹੀਂ ਲੱਗੀ ਜਦੋਂ ਮੁਲਾਜ਼ਮ ਆਏ ਘਰ, ਅਗਲੇ ਦਾਬੇ ਮਾਰਦੇ ਸੀ, ਗੱਲ ਨਹੀਂ ਕਰਨ ਦਿੰਦੇ।
ਇਹ ਕੀ ਗੱਲ ਹੋਈ? ਮੈਂ ਤਾਂ ਸਗੋਂ ਨਵਦੀਪ ਨੂੰ ਕਹਿਣ ਡਿਆ ਵੀ ਕੱਲ ਨੂੰ ਜਾਂ ਪਰਸੋਂ ਆਵਾਂਗਾ ਤੈਨੂੰ ਲੈਣ।
ਕੀ ਪਤਾ ਕੀ ਸਿਆਪਾ ਪਾਇਆ ਉਹਨਾਂ ਨੇ।
ਤੇ ਹੁਣ ਡੈਡੀ?
ਹੁਣ ਕੀ ਆ, ਬਦੋ ਬਦੀ ਲੈ ਗਏ ਉਹਨੂੰ ਸੰਨੀ ਨੂੰ। ਮੈਂ ਤਾਂ ਕਿਹਾ ਚੱਲ ਅਸੀਂ ਉੱਥੇ ਆ ਜਾਂਦੇ ਆ, ਟਾਈਮ ਦਿਓ। ਆਂਦਾ ਉਹਨਾਂ ਨੇ ਤਾਂ ਬੜਾ ਤੰਗ ਕੀਤਾ ਵਾ ਤੇ ਅਸੀਂ ਲੈ ਕੇ ਜਾਣਾ ਤੁਹਾਨੂੰ।
ਚਲੋ ਕੋਈ ਨਹੀਂ, ਐਵੇਂ ਫਿਕਰ ਨਾ ਕਰੋ, ਸਭ ਕੁਝ ਹੋ ਜਾਂਦਾ ਹੱਲ।
ਹੁਣ ਮੈਂ ਹੋ ਕੇ ਆਇਆ ਤਿੰਨਾਂ ਚੌਂ ਬੰਦਿਆਂ ਨਾਲ, ਸਰਵਨ ਨੂੰ ਵੀ ਕਹਿ ਆਇਆ, ਵੀਰੇ ਨੂੰ ਵੀ ਕਹਿ ਆਇਆ, ਸੇਮੇ ਨੂੰ ਵੀ ਕਹਿ ਆਇਆ।
ਉਹ ਡੈਡੀ।
ਲੰਬੜਦਾਰ ਮਿਲਿਆ ਨਹੀਂ ਘਰ, ਉਹਨਾਂ ਦਾ ਬੂਹਾ ਬੰਦ ਸੀ।
ਡੈਡੀ, ਤੁਸੀਂ ਕਿਉਂ ਗਏ ਕਿਸੇ ਵੱਲ? ਐਵੇਂ ਸਾਰੇ ਪਿੰਡ 'ਚ ਨਾਲੇ ਪਤਾ ਲੱਗੇਗਾ।
ਪਿੰਡ ਨੂੰ ਪਤਾ ਲੱਗੇਗਾ, ਜਦੋਂ ਪੁਲਿਸ ਆਈ ਸਾਰਿਆਂ ਨੂੰ ਪਤਾ, ਸਾਰੇ ਮੁੜ ਕੇ ਕੰਧਾਂ ਨਾਲ ਅਲੱਗ-ਅਲੱਗ ਸੁਣ ਡਏ ਵੀ ਕੀ ਗੱਲ ਹੋਈ ਆ। ਨਾਲੇ ਸੰਨੀ ਨੂੰ ਸਾਰੇ ਪਿੰਡ ਦੇ ਸਾਹਮਣੇ ਲੈ ਕੇ ਗਏ, ਅਗਲੇ ਲੋਕੀ ਵੇਂਹਦੇ ਨਹੀਂ ਕੀ ਗੱਲ ਹੋਈ, ਕੀ ਚੱਕਰ ਪਿਆ ਵਾ। ਨਾਲੇ ਹੁਣ ਜੇ ਕਿਸੇ ਨੂੰ ਖੜਾਂਗੇ ਉੱਥੇ ਕੋਈ ਸਾਡੀ ਗੱਲ ਕਰੂਗਾ ਵੀ ਇਹ ਬੰਦੇ ਇਹੋ ਜਿਹੇ ਨਹੀਂਗੇ ਤੇ ਤੁਸੀਂ ਕਿਉਂ ਧੱਕਾ ਡੇ ਉਹਨਾਂ ਨਾਲ ਕਰਨ। ਜੇ ਉਹਨੂੰ ਕੁੱਟਿਆ ਮਾਰਿਆ ਹੁੰਦਾ ਕਿਸੇ ਨੂੰ ਆਂਢ ਗੁਆਂਢ ਤੇ ਪਤਾ ਲੱਗਦਾ।
ਡੈਡੀ, ਮੈਂ ਨਵਦੀਪ ਨੂੰ ਫੋਨ ਨਾ ਲਾਵਾਂ ਇੱਕ ਵਾਰੀ ਭਲਾ?
ਰਹਿਣ ਦੇ, ਚੁੱਪ ਕਰਕੇ ਬੈਠਾ ਰਹਿ।
ਪੁੱਛਦਾ ਤਾਂ ਸਹੀ ਆ।
ਕਾਹਦੇ ਵਾਸਤੇ ਫੋਨ ਲਾਉਣਾ ਵਾ? ਜਿਹੜੀ ਉਹਨਾਂ ਪੁਲਿਸ ਘੱਲੀ ਆ ਸਾਡੇ ਘਰ, ਏਡੀ ਵੱਡੀ ਕਹਾਣੀ ਬਣਾਈ ਆ ਝੂਠੀ, ਤੇ ਕੁੜੀ ਦੀ ਸਲਾਹ ਵਾ ਵਿੱਚ ਕਿ ਉਹਨਾਂ ਘੱਲ ਦਿੱਤੀ ਆ?
ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ, ਤੇ ਬਾਕੀ ਤੁਸੀਂ ਟੈਨਸ਼ਨ ਨਾ ਲਓ, ਸਾਡੇ ਕੋਲ ਸਾਰੇ ਸਬੂਤ ਹੈਗੇ ਨੇ।
ਸਬੂਤ ਤੇ ਹੈਗੇ ਆ ਪੁੱਤ, ਪਰ ਹੋਏ ਹੋਏ ਤੇ ਹੋ ਗਈ ਨਾ।
ਡੈਡੀ, ਫਿਰ ਹੁਣ ਕੀ ਕਰੀਏ? ਆਹ ਵੇਖੋ, ਮੈਂ ਤੁਹਾਨੂੰ ਹੁਣੇ ਕੈਮਰੇ ਚੈੱਕ ਕਰਾਉਣਾ ਆ। ਜੇ ਤਾਂ ਮੰਨ ਲਓ ਪੁਲਿਸ ਆਈ ਹੀ, ਪਹਿਲੇ ਨੰਬਰ ਤੇ ਤੁਸੀਂ ਉਦੋਂ ਫੋਨ ਕਰੋ ਮੈਨੂੰ।
ਸਾਨੂੰ ਤੇ ਪੁੱਤ ਹੱਥਾਂ ਪੈਰਾਂ ਦੀ ਪੈ ਗਈ, ਸਾਨੂੰ ਕੁਛ ਸੁੱਝਣ ਨਹੀਂ ਸੀ ਡਿਆ। ਉਹਨਾਂ ਦੇ ਦਵਾ ਦਵਾ ਆਣ ਕੇ ਇੱਥੋਂ ਸੰਨੀ ਫੜ ਲਿਆ। ਅਸੀਂ ਤਾਂ ਵਹਿੰਦੇ ਹੀ ਰਹਿ ਗਏ ਵੀ ਬਣ ਕੀ ਡਿਆ ਵਾ।
ਤੁਸੀਂ ਉਹਨਾਂ ਨੂੰ ਬਹਾਓ ਇੱਥੇ, ਪਹਿਲਾਂ ਅਗਲਿਆਂ ਕੋਲ ਗੱਲ ਪੁੱਛੋ ਹੋਇਆ ਕੀ ਏ, ਫਿਰ ਉਹਨਾਂ ਨੂੰ ਤੁਸੀਂ ਕੈਮਰੇ ਚੈੱਕ ਕਰਾਉਣੇ ਸੀ ਨਾ।
ਪਰ ਤੂੰ ਤੇ ਆਪਣੀਆਂ ਕਰੀ ਜਾਂਦਾ ਵਾ।
ਆਹ ਵੇਖੋ।
ਬਥੇਰਾ ਉਹਨਾਂ ਨੂੰ ਕਿਹਾ ਸੀ, ਅਗਲੇ ਸੁਣਦੇ ਆ।
ਉਹ ਡੈਡੀ, ਪਹਿਲੀਆਂ ਗੱਲਾਂ ਹੈ ਨਹੀਂ ਹੁਣ। ਪਹਿਲਾਂ ਹੁੰਦਾ ਸੀ ਏਦਾਂ ਵੀ ਸਬੂਤ ਹੈ ਨਹੀਂ ਸਾਡੇ ਕੋਲ, ਹੁਣ ਤੇ ਥਾਂ ਥਾਂ ਕੈਮਰੇ ਲੱਗੇ ਨੇ। ਆ ਕਾਹਦੇ ਲਈ ਲਵਾਏ ਨੇ? ਜਿੱਦਣ ਗਈ ਏ ਨਵਦੀਪ, ਉਦਣ ਇੱਥੋਂ ਦੀ ਜਦੋਂ ਗੇਟ ਥਾਣੀ ਲੰਘੀ ਏ, ਤੇ ਸਾਰਾ ਕੁਝ ਹੀ ਹੈਗਾ ਰਿਕਾਰਡ।
ਮੇਰੀ ਗੱਲ ਸੁਣ। ਆਹੋ। ਹਾਂ, ਜਦੋਂ ਦੋਵੇਂ ਮਾਵਾਂ ਧੀਆਂ ਇੱਥੋਂ ਚੰਗੀਆਂ ਭਲੀਆਂ ਗਈਆਂ ਵਾ, ਉਦੋਂ ਦੀ ਰਿਕਾਰਡਿੰਗ ਹੈਗੀ ਆ?
ਆਹੋ। ਹੈਗੀ ਡੈਡੀ, ਸਾਰਾ ਕੁਝ ਹੈਗਾ ਏ।
ਤੇ ਹੁਣ ਤੂੰ ਮੈਨੂੰ ਨਾ ਵਿਖਾ, ਫਿਰ ਉੱਥੇ ਥਾਣੇ ਜਾ ਕੇ ਵਿਖਾਈ ਵੀ ਆਹ ਵੇਖੋ ਵੀ ਆਹ ਜਿਹੜੀ ਇੱਥੋਂ ਸਾਡੇ ਘਰੋਂ ਗਈ ਆ, ਇਹਦੀ ਕੋਈ ਕੁੱਟ ਮਾਰ ਦੀ ਕੋਈ ਨਿਸ਼ਾਨੀ ਹੈਗੀ ਵਿੱਚ?
ਆਪਾਂ ਏਦਾਂ ਕਰੀਏ, ਇੱਥੋਂ ਹੁਣ ਆਪਾਂ ਖੜਨਾ ਕਿਸੇ ਨੂੰ ਨਹੀਂ ਹੈਗਾ।
ਹਾਂ, ਇਹਨਾਂ ਨੇ ਨਾ ਉੱਥੇ ਜਾ ਕੇ ਇਹਨੂੰ ਕੁਛ ਕਰ ਕੁਰ ਲਿਆ ਹੋਵੇ।
ਡੈਡੀ, ਆਪਣੇ ਘਰ ਜਾ ਕੇ ਜੋ ਮਰਜ਼ੀ ਕਰਦੇ ਰਹੇ ਹਾਂ, ਇੱਥੇ ਤੇ ਨਹੀਂ ਨਾ ਕੋਈ ਗੱਲਬਾਤ ਹੋਈ, ਇੱਥੋਂ ਤਾਂ ਸਹੀ ਸਲਾਮਤ ਗਈ ਏ।
ਹੁਣ ਕੀ ਪਤਾ ਪੁੱਤ ਉਹਨਾਂ ਦੇ ਦਿਲ 'ਚ ਕੀ ਗੱਲ ਆ ਤੇ ਕੀ ਉਹਨਾਂ ਸੋਚਿਆ ਤੇ ਕਿਉਂ ਇਦਾਂ ਕੀਤਾ ਵਾ। ਹੁਣ ਮੈਂ ਕੀ ਕਹਿ ਸਕਦਾ ਦੱਸ।
ਕੋਈ ਗੱਲ ਨਹੀਂ, ਉੱਥੇ ਸਭ ਪਤਾ ਲੱਗੇਗਾ।
ਚੱਲ ਫਿਰ ਚੱਲੀਏ।
ਐਦਾਂ ਨਹੀਂ ਜਾਣਾ, ਤੁਸੀਂ ਪਹਿਲਾਂ ਤੇ ਕੱਪੜੇ ਬਦਲੋ ਤੇ ਪੱਗ ਪੁੱਗ ਬੰਨੋ ਵਧੀਆ ਜੀ, ਤੇ ਨਾਲੇ ਇੱਥੋਂ ਕਿਸੇ ਨੂੰ ਨਹੀਂ ਖੜਨ ਦੀ ਲੋੜ ਹੈਗੀ।
ਮੈਂ ਤਾਂ ਹੁਣ ਬੰਦੇ ਕਹਿਤੇ ਆ।
ਕੋਈ ਨਹੀਂ, ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਹੋ ਗਿਆ ਮਸਲਾ ਹੱਲ। ਐਦਾਂ ਵੀ ਖੜਾਂਗੇ ਤੇ।
ਚੱਲ ਫਿਰ ਫੋਨ ਕਰ ਦਾਂਗੇ ਉਹਨਾਂ ਨੂੰ ਵੀ ਜੇ ਲੋੜ ਪਊ ਤਾਂ ਫਿਰ ਤੁਹਾਨੂੰ ਦੱਸ ਦਾਂਗੇ।
ਹਾਂ, ਕਿਉਂ ਵੀ ਹੁਣ ਅਗਲਿਆਂ ਨੂੰ ਵੀ ਸੱਦਣਾ ਪੈਣਾ ਵਾ, ਤੇ ਜੇ ਉੱਥੇ ਵੱਧ ਘੱਟ ਸਾਡੇ ਨਾਲ ਬੋਲਣਗੇ ਤੇ ਨਾਲੇ ਸਾਰੇ ਪਿੰਡ 'ਚ ਫੇਰ ਤਮਾਸ਼ਾ ਲੱਗੇਗਾ।
ਏਦਾਂ ਕਰ ਲਾਂਗੇ। ਹੁਣ ਵੱਧ ਘੱਟ ਤੋਂ ਥੋੜਾ ਡਰਦੇ ਰਹਿਣਾ ਵਾ।
ਇਹੋ ਮੈਂ ਤਾਂ ਡਿਆ ਤੁਹਾਨੂੰ ਕਹਿਣ ਵੀ ਆਪਾਂ ਦੋਵੇਂ ਜਾਣੇ, ਨਾਲੇ ਅਗਲਿਆਂ ਦਾ ਮੂੰਹ ਭੰਨ ਕੇ ਆਵਾਂਗੇ ਵੀ ਹਾਂ ਵੀ ਤੁਸੀਂ ਕਿਹੜੇ ਗੱਲੋਂ ਸਾਡੇ ਤੇ ਪਰਚਾ ਦੇਤਾ ਭਲਾ।
ਚੱਲ ਫਿਰ ਮੈਂ ਪਾਵਾਂ ਕੱਪੜੇ ਹੁਣ, ਬੰਨ ਲੈਣਾ ਪੱਗ ਪੁੱਗ, ਹੋਣਾ ਤਿਆਰ ਫਿਰ।
ਸੱਦਾਂਗੇ ਨਾ ਨਾਲ ਉਹਨਾਂ ਨੂੰ ਵੀ ਉੱਥੇ ਜਾ ਕੇ ਉੱਥੇ ਥਾਣੇ ਕਵਾਂਗੇ ਵੀ ਉਹਨਾਂ ਨੂੰ ਲਾਓ ਫੋਨ।
ਤੇ ਉਹਨਾਂ ਦੇ ਆਉਣਾ ਹੀ ਆ ਸਾਹਮਣੇ ਤੇ ਬਹਿਣਗੇ ਹੀ ਆਣ ਕੇ।
ਆਹੋ, ਤੁਸੀਂ ਏਦਾਂ ਕਰੋ, ਤਿਆਰ ਹੋ ਤੇ ਆਓ ਚੱਲੀਏ।
ਚੱਲ ਠੀਕ ਆ, ਮੈਂ ਪਾਉਣਾ ਕੱਪੜੇ।
ਨਵਦੀਪ ਏਦਾਂ ਕਰ ਸਕਦੀ ਓ? ਪਤਾ ਨਹੀਂ ਇਹਦੇ ਦਿਮਾਗ ਨੂੰ ਵੀ ਕੀ ਹੋ ਗਿਆ ਏ। ਚੱਲ ਕੋਈ ਨਹੀਂ, ਲੱਗ ਜਾਏਗਾ ਪਤਾ।